ਹਾਂਜੀ ਐਮਐਲਏ ਸਾਹਿਬ, ਅੱਜ ਪਿੰਡ ਦੂਹਲ ਨੌ ਦੇ ਵਿੱਚ ਪਹੁੰਚੇ ਹੋ, ਕਿਸ ਵਿਸ਼ੇ ਨੂੰ ਲੈ ਕੇ ਜਿਹੜੀ ਮੀਟਿੰਗ ਹੈ?
ਮੇਰੇ ਵੀਰ, ਅੱਜ ਦੂਹਲ ਨੌ ਪਿੰਡ ਦੇ ਵਿੱਚ ਆਏ ਆ, ਨਾਲ ਹੀ ਨੂਰ ਵਾਲਾ ਪਿੰਡ, ਜਿਹੜਾ ਇਹ ਛੋਟੇ ਛੋਟੇ ਪਿੰਡ ਆ, ਤੇ ਅੱਜ ਜਿਹੜੀ ਸਾਡੀਆਂ ਪਾਰਲੀਮੈਂਟ ਚੋਣਾਂ ਉਹਨਾਂ ਨੂੰ ਲੈ ਕੇ ਅੱਜ ਇਹਨਾਂ ਨਗਰਾਂ ਦੇ ਵਿੱਚ ਆਏ ਆ। ਸਰਦਾਰ ਲਾਲਜੀਤ ਸਿੰਘ ਭੁੱਲਰ ਜਿਹੜੇ ਇੱਥੋਂ ਐਮਪੀ ਦੀ ਚੋਣ ਲੜ ਰਹੇ ਆ, ਉਹਨਾਂ ਦਾ ਚੋਣ ਪ੍ਰਚਾਰ ਜਿਹੜਾ ਉਹ ਕਰ ਰਹੇ ਆ ਤੇ ਬਹੁਤ ਵੱਡਾ ਜਿਹੜਾ ਹੰਗਾਰਾ ਸੰਗਤਾਂ ਦਾ ਮਿਲ ਰਿਹਾ।
ਤੁਨ ਸਾਹਿਬ, ਹੁਣ ਤੱਕ ਚੋਣ ਜਾਬਤਾ, ਪਰ ਇੱਧਰਲੇ ਪਿੰਡਾਂ ਦੀ ਜਿਹੜੀ ਮੰਗ ਹੈ ਕਿ ਇੱਕ ਮੁਹੱਲਾ ਕਲੀਨਿਕ ਇਹਨਾਂ ਪਿੰਡਾਂ ਵਾਸਤੇ ਖਾਸ ਖੋਲ੍ਹੀ ਜਾਵੇ।
ਮੇਰੇ ਵੀਰ, ਅਸੀਂ ਹੁਣ ਤੱਕ ਸੱਤ ਮੁਹੱਲਾ ਕਲੀਨਿਕ ਜਿਹੜੇ ਆ ਉਹ ਪਿੰਡਾਂ 'ਚ ਖੋਲ੍ਹ ਚੁੱਕੇ ਆ ਤੇ ਸਹਿਜੇ ਸਹਿਜੇ ਅਸੀਂ ਇਹਨਾਂ ਪਿੰਡਾਂ ਵੱਲ ਵੀ ਜ਼ਰੂਰ ਆਵਾਂਗੇ, ਜ਼ਰੂਰ ਇਹਨਾਂ ਨੂੰ ਜਿਹੜੀ ਇਹਨਾਂ ਦੀ ਮੰਗ ਉਹਨੂੰ ਪੂਰਾ ਕਰਾਂਗੇ। ਮੁਹੱਲਾ ਕਲੀਨਿਕ ਤੇ ਲੋੜ ਵੀ ਆ, ਕਿਉਂਕਿ ਬਾਰਡਰ 'ਤੇ ਰਹਿਣ ਵਾਲੇ ਲੋਕ ਆ, ਇਹਨਾਂ ਵਿਚਾਰਿਆਂ ਨੂੰ ਰਾਤ ਨੂੰ ਬੜੀ ਮੁਸ਼ਕਲ ਆਉਂਦੀ, ਕੋਈ ਸੰਦ ਵੀ ਨਹੀਂ ਮਿਲਦੇ, ਬੱਸਾਂ ਨਹੀਂ ਮਿਲਦੀਆਂ, ਇੱਥੇ ਜ਼ਰੂਰ ਖੋਲ੍ਹਾਂਗੇ।
ਤੁਨ ਸਾਹਿਬ, ਆਖਰੀ ਸਵਾਲ ਹੈ ਕਿ ਤਾਰਾਂ ਦੇ ਪੈਸਿਆਂ ਦੀ ਤੁਸੀਂ ਗੱਲ ਕੀਤੀ ਸੀ, ਕਾਫੀ ਦੇਰ ਹੋ ਗਈ ਆ, ਖੱਜਲ ਖੁਆਰੀ ਦਾ ਸਾਹਮਣਾ ਕਿਸਾਨਾਂ ਨੂੰ ਕਰਨਾ ਪੈ ਰਿਹਾ ਜੀ, ਉਸ ਬਾਰੇ ਕੀ ਵਿਚਾਰ ਆ ਜੀ, ਉਹ ਕਦੋਂ ਤੱਕ ਜਿਹੜੇ ਪੈਸੇ?
ਉਹ ਪੈਸੇ ਵੀਰੇ ਵੈਸੇ ਪੰਜਾਬ ਸਰਕਾਰ ਦੇ ਜਿਹੜੇ ਤਹਿਸੀਲਦਾਰਾਂ ਕੋਲ ਵੀ ਆ ਚੁੱਕੇ, ਕਈ ਵਾਰੀ ਕਈ ਕਾਨੂੰਨੀ ਪ੍ਰਕਿਰਿਆ ਹੁੰਦੀ ਆ, ਉਹ ਪੂਰੀ ਕਰਨੀ ਹੁੰਦੀ ਆ, ਉਹ ਇੱਕ ਇੱਕ ਪੈਸਾ ਜਿਹੜਾ ਕਿਸਾਨ ਭਰਾਵਾਂ ਨੂੰ ਮਿਲੂਗਾ, ਬਹੁਤ ਜਲਦੀ ਪੈਸੇ ਮਿਲ ਜਾਣਗੇ।
ਤੁਨ ਸਾਹਿਬ, ਹਾਈ ਕੋਰਟ ਵੱਲੋਂ ਕੇਜਰੀਵਾਲ ਸਾਹਿਬ ਨੂੰ ਰਾਹਤ ਜਿਹੜੀ ਆ ਨਹੀਂ ਮਿਲੀ, ਉਸ ਬਾਰੇ?
ਮੇਰੇ ਵੀਰ ਵੇਖੋ, ਜਿਹੜੀਆਂ ਕੋਰਟਾਂ ਵਾ ਇਹ ਮ- ਬੜੇ ਸਨਮਾਨਯੋਗ ਆ ਕੋਰਟ, ਬਟ ਜਿਹੜੇ ਕੇਜਰੀਵਾਲ ਸਾਹਿਬ ਆ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਉਹਨਾਂ ਨੂੰ ਇਲੈਕਸ਼ਨਾਂ ਕਰਕੇ ਫਸਾਇਆ ਗਿਆ, ਉਹਨਾਂ ਨੂੰ ਜ਼ਰੂਰ ਨਿਆਂ ਮਿਲੂਗਾ, ਹਾਈ ਕੋਰਟ ਜ਼ਰੂਰ ਨਿਆਂ ਦਊਗੀ, ਸਾਨੂੰ ਹਾਈ ਕੋਰਟ 'ਤੇ ਵਿਸ਼ਵਾਸ।
ਤੁਹਾਡੀ ਮੀਟਿੰਗ ਵਗੈਰਾ ਜਿਹੜੀ ਹਾਈ ਕਮਾਂਡ ਦੇ ਨਾਲ ਹੁੰਦੀਆਂ ਰਹਿੰਦੀਆਂ ਜੀ, ਕਿਸ ਤਰ੍ਹਾਂ ਦਾ ਐਕਸ਼ਨ ਇਸ ਤੋਂ ਅੱਗੇ ਜਿਹੜੀ ਪਾਰਟੀ ਲੈ ਸਕਦੀ ਜੇਕਰ ਕੇਜਰੀਵਾਲ ਸਾਹਿਬ ਦੀ ਰਿਹਾਈ ਵਗੈਰਾ ਨਹੀਂ ਹੁੰਦੀ?
ਮੇਰੇ ਵੀਰ, ਸਭ ਤੋਂ ਵੱਡਾ ਤੇ ਇਹੀ ਆ, ਮੈਂ ਕਹਿੰਦਾ ਲੋਕਾਂ ਨੇ ਲੋਕਾਂ ਨੂੰ ਸਗੋਂ ਸਿੰਪਥੀ ਮਿਲੀ ਆ ਕੇਜਰੀਵਾਲ ਸਾਹਿਬ ਨੂੰ ਤੇ ਆਮ ਆਦਮੀ ਪਾਰਟੀ ਨੂੰ। ਲੋਕ ਜਿਹੜਾ ਇਹ ਗੁੱਸਾ ਵਾ, ਇਹ ਜਦੋਂ ਵੋਟਾਂ ਪੈਣੀਆਂ ਇੱਕ ਜੂਨ ਨੂੰ, ਉਸ ਦਿਨ ਮੇਰੇ ਵੀਰ ਬਟਨ ਦਬਾ ਕੇ, ਝਾੜੂ ਦਾ ਬਟਨ ਦਬਾ ਕੇ ਗੁੱਸਾ ਕੱਢਣਗੇ। ਪੂਰੇ ਹਿੰਦੁਸਤਾਨ ਦੇ ਵਿੱਚ ਮੇਰੇ ਵੀਰ ਮੋਦੀ ਨੂੰ ਲਾਹੁਣ ਲਈ ਲੋਕ ਕੰਮ ਕਰਨਗੇ। ਅਸੀਂ ਜਿਹੜਾ ਇਲੈਕਸ਼ਨਾਂ ਤੋਂ ਬਾਅਦ ਮੇਰੇ ਵੀਰ ਜਿਹੜਾ ਪਹਿਲੀ ਗੱਲ ਤੇ ਪ੍ਰਮਾਤਮਾ ਕਰੇ ਪਹਿਲਾਂ ਹੀ ਉਹ ਆ ਜਾਣ ਤੇ ਪਾਰਟੀ ਜਿਹੜਾ ਹਰ ਇੱਕ ਸੰਘਰਸ਼ ਜਿਹੜਾ ਉਹ ਕਰੂਗੀ, ਕਿਉਂਕਿ ਉਹ ਸਾਡੇ ਸੁਪਰੀਮੋ ਨੇ। Thank you.